ਪਹਿਨਾ ਜਿਹੜੇ ਲੀਡਰ ਡਰਾਈਵ ਸੀ ਕਿ ਅਸੀਂ ਉੱਤੇ ਇਕੱਠੇ ਹੋ ਗਏ ਸੀ ਫੁੱਟ ਬਾਦ ਮੇਰਾ ਮਨਸ਼ਾ ਸੀ ਕਿ ਜਿਹੜੇ ਜਿਲੇ ਦੇ ਬਰਕਰਨੇ ਹਨ ਉਹਨਾਂ ਨੂੰ ਮਿਲਿਆ ਜਾਏ ਤੇ ਉਹਨਾਂ ਦਾ ਵੀਊ ਲਿਆ ਜਾਏ ਕਿਉਂਕਿ ਅਸਲੀ ਬੁਡ ਤਾਂ ਉਹਨਾਂ ਦੀ ਹੈ ਪੇਸ਼ ਕਰਕੇ ਉਹਨਾਂ ਦਾ ਵੀਊ ਲੈਣ ਦੀ ਅਸੀਂ ਇੱਥੇ ਇਕੱਠੇ ਹੋਏ ਸੀ ਉਹਨਾਂ ਦੇ ਵੀਊ ਲੈਏ ਨੇ ਬਹੁਤ ਹੰਦਾ ਹੁੰਦਾ ਵੀਊ ਹੀ ਹੁੰਦਾ ਕਿ ਨੇ ਜਪ ਕੋ ਹੋਰ ਤੀਰ ਤੇ ਮੈਂ ਨਹੀਂ ਇਕੱਲਾ ਹੀ ਇਕੱਲੀ ਰਹਿਣਾ ਹੈ ਕੋਈ ਗੱਲ ਜੇ ਸਾਡੀ ਕੋਈ ਯਾਰ ਨਹੀਂ ਹੋਵੇ ਤਾਂ ਕੋਈ ਗੱਲ ਨਹੀਂ ਪਰਮਾਤਮਾ ਦੇ ਹੱਥ ਸਾਰਾ ਕੁਝ ਇਸ ਕਰਕੇ ਉਹਨਾਂ ਨੇ ਕਿਹਾ ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਰੇ ਕੋਲ ਮੈਸੇਜ ਆਏ ਕਿ ਉਹ ਬਦਲਣਾ ਚਾਹੁੰਦੇ ਡਾਕਟਰ ਤੁਹਾਨੂੰ ਦੇਣਾ ਭਾਏ ਨਹੀਂ ਅੱਧੀ ਮੁੜ ਕੇ ਟੱਕਰ ਨਹੀਂ ਲੈਣਾ ਕੋਈ ਵੀ ਅੱਧੀ ਕਿਸੇ ਕਿਸਮ ਦੀ ਲੈ ਮਤਲਬ ਕਿ ਕਿ ਵਿਧਾਨ ਸਭਾ ਵੀ ਲੈਣਾ ਕੋਈ ਵੀ ਨਹੀਂ ਵਿਧਾਨ ਵਿਧਾਨ ਸਭਾ ਤਾਂ ਉਹੀ ਅਜੇ 2 ਸਾਲ ਨੂੰ 3 ਸਾਲ ਪੈ ਨੇ ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ ਕਿਹਦੇ ਕਿਹਦੇ ਕੋਲੋਂ ਮੈਸੇਜ ਹੋਇਆ ਗਿਆ ਸੀ ਜੀ ਟਿਕਟ ਬਦਲਣ ਬਾਰੇ ਤੁਹਾਨੂੰ ਪਾਰਟੀ ਨੂੰ ਮੈਸੇਜ ਨਹੀਂ ਪਾਰਟੀ ਕੋਈ ਬੰਦੇ ਆਏ ਸੀਗੇ ਮੈਂ ਹੁਣ ਇਹ ਤੁਹਾਨੂੰ ਕੀ ਦੱਸ ਹਾਂ ਜੀ ਦਾ ਸਾਹਬ ਹੁਣ ਧੂਲਾ ਸਾਹਿਬ ਨਾਲ ਚੱਲੇ ਜਾਊਗਾ ਜੀ ਇਹ ਗੱਲ ਤੇ ਫਾਈਨਲ ਫੈਸਲਾ ਹੋਇਆ ਨਾਲ ਚੱਲੋਗੇ ਸਟੇਜਾਂ ਤੇ ਉੱਪਰ ਦੇਖਣਗੇ ਪਰ ਮੇਰੇ ਇਹ ਤੇ ਹੁਣ ਬਖਤ ਦੱਸੂਗਾ ਜੀ ਮੈਂ ਕਿਵੇਂ ਕਹਤਾ ਮਬਰਕਰਨ ਮੈਂ ਤਾਂ ਮੈਂ ਪ੍ਰਵਿੰਦਰ ਦੇ ਲਖਣ ਜੀ ਵੀ ਕਹਤਾ ਸੀ ਕਿ ਮੈਂ ਨਹੀਂ ਆ ਸਕਣਾ ਤੁਹਾਨੂੰ ਮੇਰੀ ਸਿਹਤ ਨਹੀਂ ਲੱਗਦਾ ਪ੍ਰਵਿੰਦਰ ਜੀ ਜਾਣਗੇ ਉਹ ਤਾਂ ਹੁਣ ਪ੍ਰਵਿੰਦਰ ਤੋਂ ਪੁੱਛੋ ਮੈਨੂੰ ਥੋੜਾ ਬਿੱਠੀ ਗੱਲ ਤਾਂ ਬਈ ਹੋ ਗਈ ਅੱਜ ਤੇ ਮੇਰੇ ਨਾਲ ਕੋਈ ਗੱਲ ਨਹੀਂ ਤੁਹਾਨੂੰ ਵਰਕਰਾਂ ਨੇ ਕੀ ਰਾਏ ਦਿੱਤੀ ਕਿ ਕੀ ਕਰਨਾ ਚਾਹੀਦਾ ਮੈਨੂੰ ਜ਼ੋਰ ਕਰਨ ਨਹੀਂ ਕਿਹਾ ਕਿ ਸਾਨੂੰ ਬਿਲਕੁਲ ਨਹੀਂ ਤੁਰਨਾ ਚਾਹੀਦਾ ਪਰ ਬੈਠਣਾ ਚਾਹੀਦਾ ਨਾ ਉਹ ਤੁਰਨਾ ਕਿਤੇ ਵੀ ਗਏ ਹੋ ਸਾਡੇ ਕਿਸੇ ਵਰਕਰ ਨੂੰ ਉਹਨਾਂ ਨੇ ਬੈਸਤੀ ਜੀ ਦਿੱਤਾ ਹੈ ਇਸ ਨੂੰ ਬੁਲਾ ਦਿੱਤਾ ਜੇ ਜੇਕਰ ਤੁੰਦ ਸਾਹਿਬ ਤੁਹਾਨੂੰ ਆ ਕੇ ਮਿਲਦੇ ਆ ਤੁਹਾਡੇ ਕੋਲੇ ਆਉਂਦੇ ਆ ਤਾਂ ਫਿਰ ਤੁਰਿਆ ਜਾ ਸਕਦਾ ਨਹੀਂ ਯਾਰ ਮੈਂ ਤਾਂ ਤੁਰ ਨਹੀਂ ਸਕਦਾ ਮੇਰੀ ਤਾਂ ਮੁਸ਼ਕਿਲ ਹੈ ਮੈਂ ਤਾਂ ਪ੍ਰਵਿੰਦਰ ਨਾਟ ਵੀ ਕਹਿੰਦਾ ਸੀ ਪ੍ਰਵਿੰਦਰ ਨੂੰ ਵੀ ਕਿ ਮੇਰੀ ਸਿਹਤ ਦੇ 라ਉ ਨਹੀਂ ਕਰਦੀ 307 ਸਚਬੀਤਵਾਦ ਦੀ ਆਈ ਸੀ ਕੋਟੀ ਉਹਨਾਂ ਨੇ ਕੀ ਕਿਹਾ ਕੀ ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲੇ ਨਹੀਂ ਉਹਨਾਂ ਨੇ ਪ੍ਰਸਤਾਵ ਕੋਈ ਨਹੀਂ ਸੀ ਕਿ ਉਹਨਾਂ ਨੇ ਕਿਹਾ ਮੈਂ ਦੇਖੋ ਜਦੋਂ ਟੁੱਟ ਜੇ ਨਾ ਵਿਸ਼ਵਾਸ ਸਭ ਤੋਂ ਵੱਡੀ ਗੱਲ ਉਹ ਸ਼ੋਰ ਟੁੱਟਿਆ ਉਹਨੇ ਜਿਵੇਂ ਹਮ ਤਾਂ ਮਾਫੀ ਮੰਗਦਾ ਸੀ ਬੱਚਿਆਂ ਦੀ ਤਰ੍ਹਾਂ ਇਹਦਾ ਮੈਂ ਤੁਹਾਡੇ ਬੱਚਾ ਮੈਂ ਮਾਫੀ ਮੰਗਦਾ ਜੋ ਗਲਤੀ ਹੋ ਗਈ ਜੋ ਕੁਝ ਹੋਇਆ ਨਹੀਂ ਕੋਈ ਗੱਲ ਨਹੀਂ ਤੁਮ ਦਾ ਮਾਫੀ ਦੀ ਗੱਲ ਨਾ ਹੋਰ ਤੇ ਜੋ ਹੋਇਆ ਤਾਂ ਠੀਕ ਹੋਇਆ ਤੁਸੀਂ ਸਭ ਪਹਿਲਾਂ ਵੀ ਦਰਬਾਰ ਸਾਹਿਬ ਦੇ ਵੀ ਕੁਰੀ ਗੱਲ ਸਾਹਿਬ ਨੇ ਕਿਹਾ ਸੀ ਜੀ ਜੋ ਗਲਤੀਆਂ ਹੋ ਗਈਆਂ ਉਹ ਦੁਆਰੇ ਨਹੀਂ ਹੋਣਗੀਆਂ ਉਹ ਲੱਗਦਾ ਨਹੀਂ ਕਿ ਦੁਆਰੇ ਇਹ ਤਾਂ ਹੁਣ ਮੈਂ ਕੀ ਕਹਿ ਸਕਦਾ ਮੈਂ ਅੱਜ ਕੁਝ ਨਹੀਂ ਕਹਿਣਾ ਸੀ ਅੱਜ ਮੈਂ ਸਿਰਫ ਸਿਰਫ ਵਰਕਰਾਂ ਦੀ ਗੱਲ ਕਰਨੀ ਹੈ ਹੋਰ ਮੈਂ ਕੋਈ ਗੱਲ ਨਹੀਂ ਕੱਲ ਮਜੀਠੀਆ ਸਾਹਿਬ ਨੇ ਵੀ ਆਪਣਾ ਨਿੱਜੀ ਰਹਿ ਦਿੱਤੀ ਹੈ ਉਹਦੀ ਆਪਣੰਦੀ ਆਪਣੀ ਡਿੱਡੀ ਦਾ ਸੀ ਉਹਨਾਂ ਦੀ ਠੀਕ ਸੀ ਉਹਨਾਂ ਦੀ ਰਹਿ ਧੰਨਵਾਦ ਉਹਨਾਂ ਦਾ ਹੁਣ ਟੀਸਾ ਪਰਿਵਾਰ ਵਰਕਰਾਂ ਦੀ ਜਿਹੜੀ ਗੱਲ ਹੈ ਉਹਦੇ ਤੇ ਮੋਹਰ ਲਗਾਏਗਾ ਕਿ ਨਹੀਂ ਚੱਲਣਾ ਚਾਹੀਦਾ ਉਹ ਤਾਂ ਨਹੀਂ ਚੁੰਦੀ ਅਸੀਂ ਤਾਂ ਅੱਜੇ ਵਰਕਰਾਂ ਨਾਲ ਕਰ ਰਹੇ ਹਾਂ ਕੁਝ ਰਹਿ ਗਏ ਨੇ ਉਹਨਾਂ ਨਾਲ ਰਹਿ ਕਰਾਂਗੇ ਕਿਉਂਕਿ ਅਈਨੇ ਤਨ ਪਤਨੀ ਸੀ ਵੀ ਇਨੇ ਵਰਕਰ ਆ ਜਾਣਗੇ ਅਸੀਂ ਥੋੜੇ ਬੁਲਾਏ ਸੀਗੇ ਤੇ ਦੇਖਣ ਬਹੁਤ ਜਿਆਦਾ ਆ ਗਏ ਉਹਨਾਂ ਦਾ ਬਹੁਤ ਇੰਤਜਾਮ ਨਹੀਂ ਸੀ ਕਰ ਸਕੇ ਤੇ ਹੁਣ ਦੁਬਾਰਾ ਬੁਲਾਵਾਂਗੇ ਕੁਝ ਬੰਦਾਂ ਨੂੰ ਬੰਨਾਲੇ ਵੀ ਜਾਵਾਂਗੇ ਲੈ ਕੋਲ ਨੇ ਵੀ ਜਾਵਾਂਗੇ ਉਹ ਵੀ ਉਹਨਾਂ ਦਾ ਪਤਾ ਲਵਾ ਕੇ ਜਾਗੇ ਤੇ ਸਭ ਚਾਚਾ ਅਕਾਲੀ ਹਲਕਾਚ ਵੀ ਹੋਰ ਵੀ ਕੋਈ ਕਿਸੇ ਪਾਰਟੀ ਨੇ ਤੁਹਾਨੂੰ ਆਫਰ ਕੀਤਾ ਪਰਮੰਦਰ ਦੀ ਟਿਕਟ ਵਾਸਤੇ ਉਹਨੇ ਕੀਤਾ ਸੀ ਭਾਜਪਾ ਨੇ ਵੀ ਕਿਹਾ ਸੀ ਯਾਰ ਕਾਂਗਰਸ ਨੇ ਵੀ ਕਿਹਾ ਸੀ ਅਸੀਂ ਕਹੇ ਵੀ ਅਸੀਂ ਤਾਂ ਸਰਪੰਚ ਦੇ ਅਸੀਂ ਵੀ ਉਹਦਾ ਵੀ ਪਿਛਲੀ ਵਾਰੀ ਵੀ ਪਿਆ ਸੀਗਾ ਆਮ ਆਦਮੀ ਪਾਰਟੀ ਨੇ ਵੀ ਕਹਿ ਸੀ ਇਹ ਵੀ ਕਿਆ ਸੀ ਭਾਜਪਾ ਨੇ ਆਗਰਸੇ ਵੀ ਕਿਆ ਸੀ ਭਾਜਪਾ ਇਸ ਵਾਰ ਤਾਂ ਨਹੀਂ ਆਮ ਆਦਮੀ ਪਾਰਟੀ ਤੋਂ ਹਾਂਜੀ ਇਸ ਵਾਰ ਤਾਂ ਨਹੀਂ ਆਮ ਆਦਮੀ ਪਾਰਟੀ ਤੋਂ ਨਹੀਂ ਹਾਂਜੀ ਥੈਂਕ ਯੂ ਮੈਂ ਪਹਿਨਾ ਜਿਹੜੇ ਲੀਡਰ ਡਰਾਈਵ ਸੀ ਕਿ ਅਸੀਂ ਉੱਤੇ ਇਕੱਠੇ ਹੋ ਗਏ ਸੀ ਤੋਂ ਬਾਅਦ ਮੇਰਾ ਮਨਸ਼ਾ ਸੀ ਕਿ ਜਿਹੜੇ ਜਿਹੜੇ ਦੇ ਬਰਕਰ ਨੇ ਉਹਨਾਂ ਨੂੰ ਮਿਲਿਆ ਜਾਏ ਤੇ ਉਹਨਾਂ ਦਾ ਵੀਊ ਲੈ ਆ ਜਾਏ ਕਿਉਂਕਿ ਅਸਲੀ ਬੁਡ ਤਾਂ ਉਹਨਾਂ ਦੀ ਹੈ ਪੇਸ਼ ਕਰਕੇ ਉਹਨਾਂ ਦਾ ਵੀਊ ਲੈਣ ਦੀ ਅਸੀਂ ਇੱਥੇ ਇਕੱਠੇ ਹੋਏ ਸੀ ਉਹਨਾਂ ਦਾ ਵੀਊ ਲੈਏ ਨੇ ਬਹੁਤ ਜਾਂਦਾ ਹੁੰਦਾ ਵੀਊ ਨਹੀਂ ਹੁੰਦਾ ਕਿ ਨਹੀਂ ਜਪਕ ਹੋਟ ਟੇਰਮਾਈ ਨੇ ਹਮ ਅਕਾਲੀ ਆਕਾਲੀ ਰਹਿਣਾ ਹੈ ਹਮ ਕੋਈ ਗੱਲ ਜੇ ਸਾਡੀ ਕੋਈ ਯਾਰ ਨਹੀਂ ਹੋਵੇ ਤਾਂ ਫਿਰ ਕੋਈ ਗੱਲ ਨਹੀਂ ਪਰਮਾਤਮਾ ਦੇ ਹੱਥ ਹੈ ਸਾਰਾ ਕੁਝ ਇਸ ਕਰਕੇ ਉਹਨਾਂ ਨੇ ਕਿਹਾ ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਡੇ ਕੋਲ ਮੈਸੇਜ ਆਏ